ਬਲਕਾਰ ਸਿੰਘ ਗਿੱਲ ਖੇਤੀਬਾੜੀ, ਆਜੋ ਵੀ ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਆ। ਆਜੋ ਬਣਾਉਣੇ ਆ ਅੱਜ ਦਾ ਬਲੌਗ। ਆਹ ਖੜਾ ਆਪਣਾ ਮੰਗੂ, ਆਹ ਫਿਰਦੀ ਆਪਣੀ ਪਰੀ, ਆਹ ਫਿਰਦਾ ਆਪਣਾ ਫਤਾ। ਬੰਨ ਤੇ ਫਤਿਹ ਪੁੱਤ ਸਾਰੇ ਪਸ਼ੂ।
ਯੈਸ।
ਆਜੋ ਬਈ, ਹੁਣ ਸਿੱਟਦੇ ਆ ਕੂੜਾ, ਕੂੜੇ ਦੇ ਬੱਠਲ ਭਰ ਭਰ ਕੇ ਰੂੜੀ ਤੇ। ਆ ਫਿਰਦੀ ਆਪਣੀ ਪਰੀ ਭੱਜੀ। ਫੇਰ ਧੋਵਾਂਗੇ ਫਰਸ਼, ਫੇਰ ਪਾਵਾਂਗੇ ਪੱਠੇ। ਆਜੋ ਤੁਹਾਨੂੰ ਸਾਰਾ ਵਿਖਾਉਣੇ ਆ। ਵੇਖੋ ਕੱਢਦੀ ਆ ਨਾ ਪਰੀ ਖੁੱਲ ਕੇ ਗੇੜੇ। ਆ ਆਪਣਾ ਚੋਬਰ ਫਤਾ ਸਿੰਘ ਭਜਾਈ ਜਾਂਦਾ ਵੱਛੀਆਂ।
ਯੈਸ।
ਕਿਵੇਂ ਆ ਅੱਜ, ਠੀਕ ਆ ਢਿੱਡ ਕਿ ਦੁਖ ਰਿਹਾ ਮਾੜਾ ਮੋਟਾ?
ਠੀਕ ਆ, ਠੀਕ ਆ। ਮਾੜਾ ਮੋਟਾ ਤਾਂ ਦੁਖਦਾ ਤੇ ਥੋੜਾ ਜਿਹਾ।
ਊਂ ਸੇ ਥੋੜਾ ਜਿਹਾ ਠੀਕ ਆ ਹੈਂ।
ਹਾਂ।
ਆਇਓ ਵੀ ਬਣਾਉਣੇ ਆ, ਤੁਹਾਨੂੰ ਵਿਖਾਉਣੇ ਆ। ਆ ਆਪਣੀ ਹੂਰ ਪਰੀ, ਉਹ ਆਪਣਾ ਮੰਗੂ ਬਾਦਸ਼ਾਹ, ਆ ਬਾਈ ਆਪਣੀ ਗੁਣ ਗੁਣ। ਵੇਖੋ
ਪਹਿਲਾਂ ਤਾਂ ਨਾ
ਪੈਂਤੀ ਸੌ ਦਾ ਟੀਕਾ ਭਰਾਏ ਆਪਾਂ ਪੂਰਾ। ਆਪਾਂ ਕਿਹਾ ਜੇ ਵੱਛਾ ਹੋਇਆ ਤਾਂ ਪੈਂਤੀ ਸੌ ਗਿਆ, ਜੇ ਵੱਛੀ ਦੇਤੀ ਤਾਂ ਪੈਂਤੀ ਸੌ ਕੰਮ ਦੇ ਜੂਗਾ। ਵੇਖੋ ਵਾਹਿਗੁਰੂ ਦੀ ਕਿਰਪਾ ਨਾਲ ਐ ਪੂਰਾ। ਆ ਆਪਣੀ ਨੰਨੂ, ਆ ਆਪਣੀ ਮਿਸ ਪੂਜਾ। ਆਹ ਵੇਖੋ ਬਈ ਟਿੱਬੇ ਲੱਗ ਜਾਂਦੇ, ਅਗਲਾ ਕਹਿੰਦਾ ਪਸ਼ੂ ਪਸ਼ੂ ਸਾਹਮਣੇ ਐਡੇ ਸੌਖੇ ਨਹੀਂ। ਮੈਂ ਤੇ ਮੇਰੀ ਮੰਮੀ ਤੜਕੇ ਤਿੰਨ ਵਜੇ ਤੇ ਉੱਠਦੇ ਆਂ। ਬੈੜ ਸੂਈ ਸੀਗੀ ਪਹਿਲਾਂ ਤਾਂ ਉਹ ਮਿਲਦੀ ਨਹੀਂ ਸੀਗੀ, ਮੇਰੀ ਮਾਂ ਨੇ ਮਸਾਂ ਦੋ ਤਿੰਨ ਦਿਨ ਹੋ ਗਏ ਵਿਚਾਰੀ ਤੇ ਛੜਾ, ਉਹ ਵੀ ਤੁਹਾਨੂੰ ਵਿਖਾਵਾਂ ਕਿਵੇਂ ਛੜਾ ਮਾਰਦੀ ਆ, ਆਪਾਂ ਬਣਾਵਾਂਗੇ ਬਲੌਕ। ਆਹ ਵੇਖੋ ਹੁਣ ਮੈਂ ਤੇ ਮੇਰੀ ਮੰਮੀ ਸਿੱਟਾਂਗੇ ਘੱਟੋ ਘੱਟ ਪੰਦਰਾਂ ਵੀਹ ਬੱਠਲ, ਫੇਰ ਆਹ ਫਰਸ਼ ਧੋਵਾਂਗੇ। ਆਹ ਵੇਖੋ ਆਪਣੀ ਪਰੀ ਨੂੰ ਤੇ ਗੁਣ ਗੁਣ ਨੂੰ ਖੁੱਲੀ ਖੁਰਾਕ ਆਹ ਪਾ ਦਈਦੀ ਆ ਬਈ, ਆਹ ਬਾਹਲੀ ਵਧੀਆ ਚੀਜ਼ ਆ, ਦੁੱਧ ਨਾਲੋਂ ਵੀ ਚੰਗੀ ਆ। ਪਾਇਆ ਕਰੋ ਸਾਰੇ ਪਸ਼ੂਆਂ ਨੂੰ, ਬਹੁਤ ਚੰਗੀ ਖੁਰਾਕ ਆ ਇਹ। ਨਿੱਕੇ ਪਸ਼ੂਆਂ ਦਾ ਵਰਦਾਨ, ਬਹੁਤ ਚੰਗੀ ਖੁਰਾਕ। ਐਂ ਖੁੱਲੀ ਸਿੱਟ ਦਈਦੀ ਆ ਤੇ ਖਾਈ ਚੱਲੋ। ਆ ਵੇ ਪਾਤੀ ਨਾ ਪਰੀ ਨੂੰ, ਹਜੇ ਤੱਕ ਉਹ ਨਿੱਕੀ ਤਾਂ ਖਾਣ ਨਹੀਂ ਲੱਗੀ, ਗੁਣ ਗੁਣ ਤਾਂ ਖਾਂਦੀ ਨਹੀਂ, ਪਰੀ ਖਾਂਦੀ ਆ, ਪਰੀ ਨੂੰ ਪਾ ਦਈਦੀ ਆ। ਲੈ ਖਾ ਲਾ, ਆ ਵੇ ਆ ਪਈ, ਖਾ ਲਾ ਖਾ ਲਾ। ਇਹਨੂੰ ਦੁੱਧ ਤੇ ਆ ਖੁਰਾਕ, ਹਰਾ ਨਹੀਂ ਦੋ ਮਹੀਨੇ ਨਹੀਂ ਇਹਨੂੰ ਪੂਰਾ ਹਰਾ ਪਾਉਣਾ, ਨਾ ਪਾਈਏ ਗੁਣ ਗੁਣ ਨੂੰ। ਜਦੋਂ ਦੁ ਦੋ ਢਾਈ ਮਹੀਨਿਆਂ ਦੀਆਂ ਹੋ ਗਈਆਂ, ਫੇਰ ਹਰਾ ਪਾਉਣ ਲੱਗਾਂਗੇ। ਆ ਖੁਰਾਕ ਤੇ ਬਾ ਕੱਲਾ ਦੁੱਧ ਇਹਨਾਂ ਨੂੰ ਖੁੱਲ੍ਹਾ ਪਾਈ ਜਾਈ। ਹਾਂ ਵੀ ਐਂ ਦਾਣੇ ਦੇ ਬੱਠਲ ਭਰ ਭਰ ਕੇ ਬਾਈ ਡਰੰਮ ਰੱਖੀਦੇ ਆ, ਫੇਰ ਵਹਿੜਾਂ ਤੇ ਵੱਛੀਆਂ ਬਣਦੀਆਂ। ਹੁਣ ਆਪਣਾ ਤਾਂ ਇਹਨਾਂ ਤੇ ਫੋਕਸ ਆ ਪੂਰਾ, ਐ ਬਰੀਡ ਤੇ ਕੰਮ ਕਰਨਾ ਬਾਈ। ਦੁੱਧ ਦਾ ਦਾ ਰੇਟ ਤਾਂ ਹੈ ਨਹੀਂਗਾ, ਕੱਲਾ ਬਰੀਡ ਤੇ ਬਰੀਡ ਚੰਗੀ ਬਣਾਉਣੀ ਆ ਆਪਾਂ। ਜਿਵੇਂ ਹੁਣ ਆਪਣੀ ਪਰੀ ਹੋ ਗਈ, ਗੁਣ ਗੁਣ ਹੋ ਗਈ, ਤੁਹਾਨੂੰ ਵਿਖਾਉਣੇ ਆ। ਐ ਚੰਗੇ ਟੀਕੇ ਭਰਾਈ ਦੇ ਆ, ਚੰਗੀ ਨਸਲ ਦੀਆਂ ਕੱਟੀਆਂ, ਚੰਗੀ ਨਸਲ ਦੇ ਵੱਛੀਆਂ। ਤੇ ਆਹ ਖੁਰਾਕ ਤੁਹਾਨੂੰ ਵਿਖਾਉਣੇ ਹੁੰਦੇ ਆ, ਬਹੁਤ ਤਕੜੀ ਖੁਰਾਕ ਆ ਬਾਈ। ਆਹ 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 ਖੁਰਾਕ ਪਾਇਆ ਕਰੋ ਨਿੱਕੇ ਵੱਛੇ ਨੂੰ ਤੇ ਕੱਟੀਆਂ ਨੂੰ। ਤੇ ਇੱਕ ਲੱਸੀ, ਦਿਨੇ ਲੱਸੀ ਲਾਜ਼ਮੀ। ਮੇਰੀ ਮੰਮੀ ਨੇ ਤਾਂ ਪੱਕੀਆਂ ਦੋ ਦੋ ਨਿੱਪਲਾਂ, ਤਿੰਨ ਤਿੰਨ ਪਿਆਉਣੀਆਂ ਹੀ ਪਿਆਉਣੀਆਂ ਨਿੱਕੇ ਵੱਛਰੂਆਂ ਨੂੰ ਤੇ ਕੱਟੀ ਨੂੰ ਆਪਣੀ ਨੂੰ। ਹੁਣ ਸਿੱਟਦੇ ਆ ਕੂੜਾ, ਫੇਰ ਧੋਵਾਂਗੇ ਫਰਸ਼, ਉਹ ਵੀ ਤੁਹਾਨੂੰ ਵਿਖਾਵਾਂਗੇ। ਇੱਕ ਆ ਨਵੀਆਂ ਨਵੇਂ ਸੂਇਆਂ ਨੂੰ ਬਾਈ ਆ ਕਾੜਾ, ਗੁੜ ਤੇ ਖਲ ਤੇ ਇੱਕ ਮਿਸਰੀ ਤੇ ਇੱਕ ਗਲਕੰਦ। ਇਹ ਘੱਟੋ ਘੱਟ ਪੰਜ ਸੱਤ ਦਿਨ ਕਾੜੇ ਲਾਜ਼ਮੀ ਦਿਆ ਕਰੋ। ਬਹੁਤ ਤਕੜੀ ਚੀਜ਼ ਆ ਬਾਈ ਇਹ, ਮੈਲਾ ਸਿੱਟਦੇ ਆ ਪਸ਼ੂ। ਇਹ ਮੰਮੀ ਕਿੰਨੇ ਦਿਨ ਦੇਣੇ ਹੁੰਦੇ ਆ?
ਤਿੰਨ ਚਾਰ ਦਿਨ ਦਿੰਦੇ।
ਤਿੰਨ ਚਾਰ ਦਿਨ ਬਾਈ। ਇਹ ਆਪਾਂ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ, ਆਪਣੀ ਮਾਤਾ ਤੋਂ ਪੁੱਛਾਂਗੇ ਕੀ ਕੀ ਚੀਜ਼ਾਂ ਪਾਉਂਦੀ ਹੈ। ਆਹ ਵੇਖੋ ਬਈ, ਐਂ ਬਣਾਉਣਾ ਪੈਂਦਾ ਥਾਂ। ਬਣਾ ਤਾ ਨਾ ਰੜਾ ਮੈਂ ਤੇ ਮੇਰੀ ਮਾਤਾ ਨੇ। ਹੁਣ ਧੋਵਾਂਗੇ ਫਰਸ਼। ਵੀਡੀਓ 'ਚ ਗੱਲਾਂ ਬਹੁਤ ਵਧੀਆ ਹੁੰਦੀਆਂ, ਸਾਰੀ ਵੀਡੀਓ ਵੇਖਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ। ਜਿਹੜੇ ਨਵੇਂ ਵੀਰ ਆਉਂਦੇ ਆ, ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ।